ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਏ ਹੀ ਸਾਰੇ ਪੱਤਰਕਾਰ ਵੀਰਾਂ ਪੈਣਾ ਦਾ ਸੀ ਨਿਪੀਤ ਸਿੰਘ ਵੱਲੋਂ ਚਾवला ਜੀ ਸਾਹ ਸੁਨਿੰਦਰ ਸਿੰਘ ਜੀ ਵੱਲੋਂ ਜੀਆਂ ਆ ਕਹਿੰਦੇ ਹਾਂ ਅੱਜ ਜੋ ਚਾवला ਸਾਹਨੇ ਪ੍ਰੈਸ ਕਾਨਫਰੈਂਸ ਅਰੇਂਜ ਕੀਤੀ ਹੈ ਉਹਨਾਂ ਦਾ ਤੇ ਜਿਲੋਂ ਧੰਨਵਾਦ ਆਪ ਜੀ ਨੂੰ ਪਤਾ ਹੈ ਕਿ ਤੱਕ ਸਤਿਗਣ ਸ੍ਰੀ ਹਜੂਰ ਸਾਹਿਬ ਵਿਖੇ ਜੋਖਣਪਾਟ ਸਾਹਿਬਾਰੇ ਜੋ ਮਿਸ ਐਪਰੋਪ੍ਰੀਸ਼ਨ ਆਫ ਫੰਡ ਦਾ ਮੌਲਾ ਸਾਡੇ ਸਾਹਮਣੇ ਨੋਟਿਸ ਹੀ ਚਾਇਆ ਉਹਦੇ ਬਾਰੇ ਜਥੇਦਾਰ ਸਾਹਿਬ ਤੇ ਵੀ ਅਲੀਗੇਸ਼ਨ ਲੱਗੇ ਹਨ ਮੇਰੇ ਮੁਤਾਬਕ ਕਿਉਂਕਿ ਦਾਸ ਨੇ ਉਥੇ 7 ਸਾਲ 5 ਮਹੀਨੇ ਐਸ ਯੋਦੇ ਤੌਰ ਤੇ ਸੇਵਾ ਕੀਤੀ ਕਿਉਂਕਿ ਜੋ ਮੈਂ ਪੰਜਾਬ ਸਿ ਬੈਂਕ ਇ ਆਪਣੇ ਦੋਨੇ ਮੈਨੇਜਰ ਰਾਜੇ ਸਾਹ ਦੇ ਤੌਰ ਤੇ ਕੰਮ ਕਰ ਰਿਹਾ ਸੀ ਬੈਂਕ ਵੱਲੋਂ ਮੈਨੂੰ ਸਪੈਸ਼ਲ ਤੌਰ ਤੇ ਗੁਰਤਾ ਗਦੀ ਸੈਲੀਬ੍ਰੇਸ਼ਨ ਲਈ ਉਥੇ ਭੇਜਿਆ ਗਿਆ ਕਿਉਂਕਿ ਫੰਡ ਦਾ ਕਾਫੀ ਉਥੇ ਇਨਵੈਸਟਮੈਂਟ ਹੋਣੀ ਸੀ ਅ ਜਿਵੇਂ ਜੁਦਿਆਦਾ ਅਰੇਂਜਮੈਂਟ ਹੋਇਆ ਉਵੇਂ ਹੀ ਗੁਰਤਾ ਗਦੀ ਆਪਣੇ ਵਿਆਹ 300 ਸਾਲਾ ਸੈਲੀਬ੍ਰੇਸ਼ਨ ਸੀ ਇਸ ਲਈ স্পেশাল ਤੌਰ ਤੇ ਦਾਸ ਜੀ ਵੀ ਕਿ ਲਗੀ ਮਾਰ ਨੇ ਕਿਰਪਾ ਕੀਤੀ ਆਪਣੇ ਟੈਨਰ 7 ਸਾਲ 5 ਮਹੀਨੇ ਉਥੇ ਸੀਓ ਦੇ ਤੌਰ ਤੇ ਕੰਟੀ ਨੂੰ ਕੰਮ ਕੀਤਾ ਉਸ ਤੋਂ ਬਾਅਦ ਮਾਰ ਨੇ ਹੋਰ ਕਿਰਪਾ ਕੀਤੀ ਇੱਧਰ ਆ ਗਿਆ ਦੁਬਾਰਾ ਵੀ ਅਪਰਚੁਨਿਟੀ ਮਿਲੀ ਪਰ ਕਹਿਣ ਦਾ ਪਾਬ ਹੈ ਕਿ ਜੋ ਉਥੇ ਅਰੇਂਜਮੈਂਟ ਹੋਏ ਤਸਾ ਸ਼ਨ શ્રી ਹਜੂਰ ਸਾਹਿਬ ਦੇ ਖਣਪਾੜ ਸਾਹਿਬ ਬਾਰੇ ਉਹਦੇ ਬਾਰੇ ਜਥੇਦਾਰ ਸਾਹਿਬ ਜਥੇਦਾਰ ਸਾਹਿਬ ਦਾ ਜੋ ਮੈਂ ਸੁਣਿਆ ਹੈਗਾ ਵੀਡੀਓ ਵੀ ਸੁਣੀ ਹੈਗੀ ਉਹਦੇ ਮੁਤਾਬਕ ਕਲੈਰੀਫਿਕੇਸ਼ਨ ਦਨੀ ਚਾਹਾਂਗਾ ਕਿਉਂਕਿ ਸੰਤ ਬਾਬਾ ਕੁਲਵੰਤ ਸਿੰਘ ਜੀ ਬੜੇ ਹੀ ਸੱਚੇ ਸੁੱਚੇ ਜਥੇਦਾਰ ਸਾਹਿਬ ਹਨ ਉਹਨਾਂ ਦੀ ਬਹੁਤ ਹੀ ਤਕੜੀ ਸੇਵਾ ਹੈ ਜਿਹੜੀ ਕਿ ਨਿਭਾਣੀ ਬਹੁਤ ਹੀ ਮੁਸ਼ਕਲ ਹੈ ਕਿਤੇ ਉਹਨਾਂ ਨੂੰ ਜੋਤੋਂ ਦੇ ਸਿਸਟਮ ਦੇ ਮੁਤਾਬਕ ਮर्याਦੇ ਮੁਤਾਬਕ ਬੈਠੇ ਰਹਿਣਾ ਪੈਂਦਾ ਜਿਨੇ ਜਥੇਦਾਰ ਸਾਹਿਬ ਦੀ ਆਪਣੇ ਡਿਊਟੀ ਨਿਭਾਣੀ ਹੋਵੇ ਔਰ 6 7 ਵਜੇ ਜੋ ਉਪਰ ਸੇਵਾ ਕਰਨੇ ਜਾਣਾ ਪੈਂਦਾ ਤਕਸਾਲ ਕਰਨ ਸ੍ਰੀ ਹਜੂਰ ਹਰ ਵਾਰੀ ਉਹਨਾਂ ਨੂੰ ਇਸ਼ਨਾਨ ਕਰਕੇ ਜਾਣਾ ਪੈਂਦਾ ਸੋ ਆਪ ਜੀ ਨੂੰ ਪਤਾ ਹੈ ਕਿ ਕਿੰਨੀ ਕਠਨ ਇਹ ਉੱਥੇ ਦੀ ਸੇਵਾ ਹੈਗੀ ਆ ਉਸ ਤੋਂ ਇਲਾਵਾ ਜੋ ਮਹਾਰਾਸ਼ਟਰਾ ਐਕਟ ਬਣਿਆ ਹੋਇਆ ਹੈ ਤਕਸਾਲ ਕਰਨ ਸ੍ਰੀ ਹਜੂਰ ਸਾਹਿਬ ਦਾ ਅਕਲ ਨਗਰ ਲਈ 1976 ਦਾ ਐਕਟ ਹੈ ਉਹਦੇ ਮੁਤਾਬਕ ਸਾਰੀ ਜ਼ਿੰਮੇਵਾਰੀ ਆਪਣੇ ਸੁਪਰਡੈਂਡੈਂਟ ਦੀ ਹੁੰਦੀ ਹੈ ਜਥੇਦਾਰ ਸਾਹਿਬ ਦਾ ਜੋ ਰੋਲ ਹੈ ਉਹ ਸਿਰਫ ਉੱਪਰ ਤੱਕ ਸਰਖਣ ਸ੍ਰੀ ਹਜੂਰ ਸਾਹਿਬ ਦੇ ਜੋ ਧਾਰਮਿਕ ਮਾਮਲੇ ਹੁੰਦੇ ਹਨ ਉਹਨਾਂ ਲਈ ਉਹਨਾਂ ਦੇ ਵੱਲੋਂ ਗੁਰਮਤਿ ਆ ਪਾਸ ਕਰਵਾਇਆ ਜਾਂਦਾ ਉਹ ਹੀ ਪੰਜ ਪਿਆਰੇ ਸਾਹਿਬਾਨ ਦੀ ਮੀਟਿੰਗ ਉਹ ਸਦਕੇ ਕਰਦੇ ਜ ਜਿਹਦੇ ਵਿੱਚ ਆਫਿਸ ਦਾ ਜੋ ਇੱਕ ਹੈਡ ਕਲਰ ਕਾ ਕਮੇਟੀ ਵਿਭਾਗ ਦਾ ਉਹਦੇ ਪਾਰਟਿਸਿਪੇਟ ਕਰਦਾ ਉਹ ਪੂਰੀ ਪ੍ਰੋਸੀਡਿੰਗ ਤਿਆਰ ਕਰਵਾ ਕੇ ਆਫਿਸ ਸਬਮਿਟ ਕਰਦਾ ਉਸ ਤੋਂ ਬਾਅਦ ਉਹਦਾ ਰੈਗੂਲੇਸ਼ਨ ਪਾਸ ਹੋ ਕੇ ਉਹ ਇੰਪਲੀਮੈਂਟੇਸ਼ਨ ਹੁੰਦੀ ਹੈ ਸੋ ਇਸ ਲਈ ਜੋ ਅਖੰਡ ਪਾਠ ਸਾਹਿਬ ਦਾ ਜੋ ਕਲੈਰੀਫਿਕੇਸ਼ਨ ਹੈ ਉਹ ਦੇ ਜਥੇਦਾਰ ਸਾਹਿਬ ਦਾ ਇਹਦੇ ਚ ਕੋਟਾਲੇ ਕੋਈ ਰੋਲ ਨਹੀਂ ਕਿਉਂਕਿ ਬਿੱਲ ਜੋ ਪਾਸ ਹੁੰਦੇ ਹਨ ਉਹ ਅਖੰਡ ਪਾਰਟ ਸਬ ਇਨਚਾਰਜ ਵੱਲੋਂ ਤੇ ਅਰੇਂਜ ਕੀਤਾ ਜਾਂਦਾ ਉਸ ਤੋਂ ਬਾਅਦ ਇੰਟਰਨਲ ਆਡਿਟ ਹੁੰਦੀ ਹੈ ਇੰਟਰਨਲ ਆਡਿਟ ਤੋਂ ਬਾਅਦ ਉਹ ਸੁਪਰਡੈਂਟ ਕੋਲ ਬਿੱਲ ਪਾਸ ਹੋਣ ਲਈ ਪੇਸ ਕੀਤਾ ਜਾਂਦਾ ਹੈ ਔਰ ਸੁਪਰਡੈਂਟ ਉਹਨੂੰ ਪਾਸ ਕਰਕੇ ਪੇਮੈਂਟ ਲਈ ਅੱਗੋ ਭੇਜ ਦਿੰਦਾ ਹੈ ਕੈਸ਼ੀਅਰ ਕੋਲ ਤੇ ਪੇਮੈਂਟ ਇਹਦੀ ਕੀਤੀ ਜਾਂਦੀ ਹੈ ਸੋ ਜਥੇਦਾਰ ਸਾਹਿਬ ਦਾ ਸਿਰਫ ਧਾਰਮਿਕ ਕੰਮ ਲਈ ਗੁਰਮਤਾ ਇੱਕ ਰეკਮੈਂਡੇਸ਼ਨ ਦੇ ਤੌਰ ਤੇ ਪੰਚ ਪਿਆਰੇ ਸਾਹਿਬ ਵੱਲੋਂ ਆਫਿਸ ਵੱਲੋਂ ਸਬਮਿਟ ਹੁੰਦਾ ਉਹ ਵੀ ਜੋ ਆਫਿਸ ਆਗੋਂ ਇੰਪਲੀਮੈਂਟ ਕਰਨਾ ਚਾਹੇ ਤੇ ਉਹ ਕਰਦਾ ਹੈਗਾ ਸੋ ਇਹ ਮੈਂ ਕਲੈਰੀਫਿਕੇਸ਼ਨ ਦਿਆਂਗਾ ਇਸ ਮਾਰੇ ਤੁਹਾਡਾ ਕੋਈ ਕੁਐਸਚਨ ਹੋਵੇ ਉਹ ਹਜ਼ੂਰ ਕੀਤਾ ਜਾ ਸਕਦਾ ਆਪ ਜੀ ਨੇ ਦੇਖਿਆ ਕਿ ਵੀਡੀਓ ਬੜੀ ਹੋਈ ਹੈ ਜਿਸ ਦੇ ਨਾਲ ਸੰਤ ਬਾਬਾ ਕੁਲਵੰਤ ਸਿੰਘ ਜੀ ਦੇ ਉੱਤੇ ਵੀ ਕਾਫੀ ਐਲੀਗੇਸ਼ਨ ਜਾਂ ਟਾਇਪ ਕਿਹਾ ਜਾ ਰਿਹਾ ਲੋਕ ਜੋ ਕਲੈਰੀਫਿਕੇਸ਼ਨ ਪਰੇ ਦੇ ਚ ਉਹਨਾਂ ਦਾ ਕੋਈ ਕਿਸੇ ਕਿਸਮ ਦਾ ਰੋਲ ਨਹੀਂ ਕਿਉਂਕਿ ਇੱਕ ਤਾਰੀਖ ਸਖਸ਼ਤਾ ਇਵਨ ਕੇ ਵਰਲਡ ਦੇ ਅੰਦਰ ਜਿਹੜੇ ਸਿੱਖ ਜਿਹੜੇ ਸ਼ਖਸੀਤਾਂ ਉਹਨਾਂ ਦਾ ਨੰਬਰ 1 ਰੇਟਿੰਗ ਵਿੱਚ ਆ ਚੁੱਕਾ ਹੋਇਆ ਹੈ 4-5 ਸਾਲ ਪਹਿਲੇ ਵੀ ਹਰ ਵਾਰੀ ਤੇ ਚਾਰ ਵਾਰੀ ਦੀ ਰੇਟਿੰਗ ਹੋਈ ਹੈ ਤੇ ਜਥੇਦਾਰ ਸਾਹਿਬ ਦਾ ਨੰਬਰ 1 ਹੀ ਆਇਆ ਹੋਇਆ ਸੋ ਇਸ ਲਈ ਇਹਦੇ ਚ ਕੋਈ ਦੁਬਿਧਾ ਦੀ ਪੈਣ ਦੀ ਜ਼ਰੂਰਤ ਨਹੀਂ ਬੜੇ ਸਤਿ ਸੁੱਤੇ ਇਨਸਾਨ ਹਨ ਔਰ ਗੁਰੂ ਘਰ ਦੀ ਪੂਰੀ ਮਰਿਆਦਾ ਅਨੁਸਾਰ ਉੱਥੇ ਹੋ ਸੇਵਾ ਕਰ ਰਹੇ ਔਰ ਇਸ ਤੋਂ ਇਲਾਵਾ ਮੈਂ ਇਹ ਤਾवला ਸਾਹਨੇ ਮੈਂ ਖਤ ਮੇਰੇ ਟੈਨੌਰ ਚ 2500 ਵਾਰੀ ਉੱਤੇ ਵਿਜ਼ਿਟ ਕੀਤਾ ਹੁਣਾ ਕਿ ਸ੍ਰੀ ਗੁਰਗ੍ਰੰਥ ਸਾਹਿਬ ਸੇਵਾ ਸੋਸਾਇਟੀ ਜਿਹੜਾ 13 ਹੀ 13 ਮਿਸ਼ਨ ਹੈ ਉੱਥੇ ਆਈ ਕੈਂਪ ਦਾ ਅਰੇਂਜਮੈਂਟ ਕਰਦੇ ਹਾਂ ਸਾਲ ਹੀ ਦੋ ਦੋ ਵਾਰੀ ਵੀ ਅਰੇਂਜਮੈਂਟ ਉੱਥੇ ਆਈ ਕੈਂਪ ਲੱਗੇ ਤਿੰਨ ਵਾਰੀ ਵੀ ਲੱਗੇ ਇਵਨ ਕਿ ਇੱਕ ਵਾਰੀ ਕੈਂਪ ਲਗਾ ਤੀਜੇ ਚੌਥੇ ਦਿਨ ਕੀਨੀਆਂ ਦੀ ਸੰਗਤ ਨੇ ਰਿਕੁਐਸਟ ਕੀਤੀ ਕਿ ਇੱਥੇ ਆਈ ਕੈਂਪ ਦਾ ਆਰਗੇਨਾਈਜ਼ ਕੀਤਾ ਜਾਏ ਤੇ ਮੈਂ ਡਾਕਟਰ ਸਬਰਵਾਲ ਜੀ ਜੋ ਇਥੋਂ ਦੇ ਜਨਾ ਸਕੱਰੇਟਰੀ ਹਨ ਸ੍ਰੀ ਗੁਰਗੱਪ ਸਾਹਿਬ ਸੇਵਾ ਸੁਸਾਇਟੀ ਦੇ ਉਹਨਾਂ ਨੇ ਬੇਨਤੀ ਕੀਤੀ ਕਿ ਕਿੰਨੀਆਂ ਦੀ ਸੰਗਤ ਨੇ ਦੁਬਾਰਾ ਆਈ ਕੈਂਪ ਲਗਾਉਣ ਲਈ ਬੇਨਤੀ ਕੀਤੀ ਹੈ ਤੇ ਤੁਸੀਂ ਇੱਥੇ ਆਈ ਕੈਂਪ ਆਰਗੇਨਾਈਜ਼ ਕਰੋ ਔਰ ਡਾਕਟਰ ਸਫਰਵਾਦੀ ਨੇ ਦੇਰ ਨਹੀਂ ਕੀਤੀ ਕਹਿੰਦੇ ਅਸੀਂ ਹਾਜ਼ਰਾਂ ਸੇਵਾ ਲਈ ਕਿਉਂਕਿ ਇਹ ਮਨੁੱਖਤਾ ਦੀ ਸੇਵਾ ਤੇ ਉੱਥੇ ਪਹੁੰਚ ਕੇ ਉਹਨਾਂ ਨੇ ਹੋਰ ਸੇਵਾ ਕੀਤੀ ਇਸੇ ਤਰੀਕੇ ਨਾਲ ਉੱਥੇ ਜੋ ਪੁਲਿਸ ਡਿਪਾਰਟਮੈਂਟ ਦੇ ਸਪੈਸ਼ਲ ਆਈ ਕੈਂਪ ਦਾ ਮੈਡੀਕਲ ਕੈਂਪ ਸਪੈਸ਼ਲ ਤੌਰ ਤੇ ਲਗਵਾਇਆ ਗਿਆ ਮਿਸ ਨੋਈ ਸਾਹਿਬ ਉੱਥੇ ਆਈਜੀ ਸਾਹਿਬ ਹੁੰਦੇ ਸੀ ਉਹਨਾਂ ਦੀ ਰਿਕੁਐਸਟ ਸੀ ਸੋ ਕਹਿਣ ਦਾ ਪਾਵ ਹੈ ਕਿ ਉੱਥੇ ਜਿਹੜੀ ਧਾਰਮਿਕ ਜੋ ਜਿੰਨੀਆਂ ਵੀ ਸੇਵਾਵਾਂ ਹਨ ਉਹਦੇ ਕੋਈ ਮਰਿਆਦਾ ਦੇ ਵਿੱਚ ਉਹਦੇ ਸਿਰਫ ਜਥੇਦਾਰ ਸਾਹਿਬ ਦਾ ਰਿਕਮੈਂਡੇਸ਼ਨ ਲੀਤੀਆਂ ਜਾਂਦੀਆਂ ਉਹ ਅਗੋਰ ਚਾਕ ਤੇ ਪੰਜ ਪਿਆਰੇ ਸਾਹਿਬ ਦੀ ਮੀਟਿੰਗ ਕਰਕੇ ਸਾਨੂੰ ਆਫਿਸ ਦੇ ਸਬਮਿਟ ਕਰਦੇ ਹਨ ਹੁਣ ਕੋਈ ਤੁਹਾਡਾ ਕੁਐਸਚਨ ਹੋਵੇ ਇਸ ਬਾਰੇ ਉਹ ਤੁਸੀਂ ਕਰ ਸਕਦੇ ਹੋ 66 ਲੱਖ ਰੁਪਏ ਦਾ ਮਾਮਲਾ ਹੈ ਹਾਂਜੀ 66 ਲੱਖ ਤੋਂ ਉੱਤੇ ਦਾ ਹੈ ਜੀ ਹਾਂ ਜੀ ਹਾਂ ਜੀ ਸਾਰਾ ਫੋਕਸ ਤਿੰਨ ਸਾਲਾਂ ਤੱਕ ਦੇ ਪ੍ਰੋਜੈਕਟ ਬਾਰੇ ਚਾਹੁੰਦਾ ਰਿਹਾ ਚਾਹੁੰਦਾ ਰਿਹਾ ਮੇਰੇ ਸਾਲਾਂ ਤੱਕ ਕਿਸ ਨੇ ਲਿਖਾ ਰੁਕਾਣੀ ਡੀਟੀਆ ਅੱਜ ਚੌਥੀ ਤੇ ਬੈਠੇ ਆ ਤੇ ਚੌਥੀਸ ਮਾਮਲਾ ਸਾਹਮਣੇ ਆਵਲ ਕੰਨ ਸਾਲਾਂ ਤੋਂ ਮਾਮਲਾ ਸਾਹਮਣੇ ਆ ਰਿਹਾ ਹੈ ਕਿਵੇਂ ਸਾਰਾ ਸੰਬੋਧ ਮਾਮਲਾ ਤੇ 2020 ਚ ਆ ਚੁੱਕਾ ਸੀ ਠੀਕ ਹੈ ਤੇ ਥਾਨ ਸਿੰਘ ਜੋ ਤੁਸੀਂ ਕਹਿ ਰਹੇ ਹੋ ਪਹਿਲਾਂ ਸਸਪੈਂਡ ਹੋ ਚੁੱਕਾ ਹੋਇਆ ਸੀ ਆਪ ਜੀ ਨੇ ਉਹ ਵੀਡੀਓ ਵਿੱਚ ਸੁਣਿਆ ਵੀ ਹੋਣਾ ਡਾਕਟਰ ਪੱਸੀ ਚਾਜੀ ਨੇ ਜਿਨ੍ਹਾਂ ਨੇ ਕਿ ਆ ਆਪਣੇ ਵਕੀਲ ਦੀ ਕੰਸਲਟੇਸ਼ਨ ਨਾਲ ਉਹਨੂੰ ਰੀਇਨਸਟੇਟ ਕਰਨ ਲਈ ਉਹਨਾਂ ਦੀ ਕੰਸਲਟੇਸ਼ਨ ਲੈ ਕੇ ਹੀ ਕੀਤਾ ਉਹਦੇ ਦੁਆਰਾ ਹੈਗਾ ਮਾਮਲਾ ਤੇ 2020 ਚ ਇੱਕ ਇਹ ਕੀਤਾ ਗਿਆ ਮਤਲਬ ਕਿ ਤੇ ਟੇਲ ਆਫ ਦ ਡਿਸੀਜਨ ਕਿਸ ਤਰੀਕੇ ਨਾਲ ਪਾਰਟ ਕਰਾਏ ਜਾਂਦੇ ਸੀ ਕੀ ਸਾਰਾ ਕੁਝ ਸੀਗਾ ਉੱਥੇ ਅੰਦਾਜ਼ਾ 40000 ਤੋਂ ਉੱਥੇ ਪਾਰਟ ਅਖਣਪਾੜ ਸਾਹਿਬ ਪੈਨਿੰਗ ਕਰ ਰਹੇ ਸੀ ਤੇ ਉਹਦਾ ਜਈ ਮਹੀਪਾਲ ਸਿੰਘ ਜੋ ਹੈ ਇਨਚਾਰਜ ਅਸੀ ਅਖਣਪਾੜ ਸਾਹਿਬ ਦਾ ਉਦੇ ਵੱਲੋਂ ਇਸ ਤਰੀਕੇ ਨਾਲ ਇਹ ਜਾਲੀ ਬਿਲ ਬਣੇ ਤੇ ਜਾਲੀ ਫੋਨਾਂ ਦੇ ਉੱਤੇ ਇਹ ਚੱਲਦਾ ਰਿਹਾ ਜੀ। ਸਰ ਫਿਲਮ ਆ ਜਾਂਦੀ ਤੁਸੀਂ ਪਾਰਟ ਨਹੀਂ ਹੁੰਦਾ। ਪਾਰ ਨਹੀਂ ਕਿਉਂ? ਆਪ ਜੀ ਨੇ ਉਹ ਵੀਡੀਓ ਦੇਖੀ ਹੋਣੀ ਉਹਦੇ ਸਾਰੇ ਪੁਆਇੰਟ ਕਲੀਅਰ ਮੇਰਾ ਤਾਂ ਸਿਰਫ ਜਥੇਦਾਰ ਸਾਹਿਬ ਦੇ ਬਾਰੇ ਪੁਆਇੰਟ ਹੈਗਾ ਕਿ ਵੀ ਉਹ ਉਹ ਬੜੇ ਸੱਚੇ ਸੁੱਚੇ ਹੈਗਣ। ਬਾਕੀ ਤਾਂ ਕਿਸੇ ਦਾ ਕਿਹਾ ਨਹੀਂ ਜਾ ਸਕਦਾ ਜੋ ਸਟਾਫ ਮੈਂਬਰ ਹੈ। ਮਾਮਲੇ ਨੂੰ ਲੈ ਕੇ ਇੱਕ ਤੇ ਜੋ ਖਾਨਪਾੜ ਸਾਹਿਬ ਇੰਚਾਰਜ ਸੀ ਉਸ ਟਾਈਮ ਦਾ ਮਹੀਪਾਲ ਸਿੰਘ ਦੂਜਾ ਥਾਂ ਸੀ ਬੰਗਈ ਜੋ ਅਫੀਸਰ ਕਾਰਿਆ ਸੀ ਜਾਂ ਸੁਪਰਡੈਂਟ ਕਿਉਂਕਿ ਸੁਪਰਡੈਂਟ ਇੰਚਾਰਜ ਹੁੰਦਾ ਸਾਰੇ ਬਿੱਲ ਪੇਮੈਂਟ ਕਰਨ ਲਈ ਉਹਨੂੰ ਅਧਿਕਾਰ ਹੈਗੇ ਹਾਂਜੀ ਤੇ ਜੋ ਇੰਟਰਨਲ ਆਡੀਟਰ ਸੀ ਤਰਨ ਸਿੰਘ ਢੀਲਦਾਰ ਉਹ ਇੰਟਰਨਲ ਆਡੀਟਰ ਸੀ ਉਹਦੇ ਵੱਲੋਂ ਇੱਕ ਜਿਹੜਾ ਖਾਨਪਾੜ ਸਾਹਿਬ ਦਾ ਇੰਚਾਰਜ ਸੀ ਇਹ ਤੇ ਮਹੀਪਾਲ ਸਿੰਘ ਕਲਰਟਾ ਨਾਲ ਜੀ ਜਿਹੜਾ ਇੱਕ ਇੰਚਾਰਜ ਸੀ ਰਵਿੰਦਰ ਸਿੰਘ ਬੰਗਈ ਰਵਿੰਦਰ ਸਿੰਘ ਦੇ ਮਤਲਬ ਇੰਚਾਰਜ ਨੂੰ ਇਸ ਕਰਕੇ ਸਸਪੈਂਡ ਕੀਤਾ ਗਿਆ ਤੇ ਉਹ ਅਗਾਂਹ ਹੀ ਪਾਲ ਸੀ ਉਹ ਕਾਹਨ ਸਿੰਘ ਤੇਲਦਾਰ ਨੂੰ ਇਸ ਲਈ ਕੀਤਾ ਗਿਆ ਇੰਟਰਨਲ ਆਡਿਟ ਤੋਂ ਉਹਨੇ ਕੋਈ ਚਾਟ ਨਹੀਂ ਕੀਤਾ ਤੇ ਥਾ ਸਿੰਘ ਕਿੰਨੀ ਹੁੰਦੀ ਹੈ ਹਾਂਜੀ 5-5 ਕਿੰਨੀ ਕਿਟਾਰਾ ਸੀ ਬੇਟਾ ਤੇ ਹੁਣ ਮੇਰੇ ਖਿਆਲ 8500 ਉਸ ਟਾਈਮ ਦੀ ਮੈਨੂੰ ਯਾਦ ਨਹੀਂ ਆ ਗਈ ਆਈਡੀ ਆ ਕਿੰਨੀ ਹੈ 10 ਲੱਖ 10000 ਨਹੀਂ ਨਹੀਂ 5000 ਹੁੰਦੀ ਆ ਉਸ ਟਾਈਮ ਤੇ ਮੈਨੂੰ ਯਾਦ ਨਹੀਂ ਆ ਗਈ ਕਿਉਂਕਿ ਹਾਂ ਜੀ ਲੋਕੋ ਮੋਟੇ ਉੱਤੇ ਬੁੱਕ ਕਰਵਾਇਆ ਜਾਂਦਾ ਸੀਗਾ ਫੋਨ ਤੇ ਵੀ ਬੁੱਕ ਹੋ ਜਾਂਦੇ ਸੀ ਤੇ ਬਕਾਇਦਾ ਆਪਣੇ ਮੈਸੇਜ ਵੀ ਆਉਂਦੇ ਸੀ ਤੇ ਉੱਥੇ ਭੇਟਾ ਜਮਾ ਹੋ ਕੇ ਹੀ ਤਾਂ ਉਹਨਾਂ ਦੇ ਰਿਕਵਿਸ਼ਿਸ਼ਨ ਕਿਵੇਂ ਦਿੱਤੀ ਜਾਂਦੀ ਸੀਗਾ ਤੁਹਾਨੂੰ ਮੰਨ ਲਓ ਕਿ ਤਿੰਨ ਸਾਲੇ ਸਰ ਤੋਂ ਚੱਲਦਾ ਰਿਹਾ ਸੰਗਤ ਦੇ ਵਿੱਚੋਂ ਜਿਨ੍ਹਾਂ ਨੇ ਪਾਰਟ ਕਰਵਾਇਆ ਉਹ ਸ਼ੁਕੂਰੀਆ ਤਾਂ ਕਰਦੇ ਹੀ ਹੋਣਗੇ ਤੁਹਾਨੂੰ ਕਲੈਰੀਫਿਕੇਸ਼ਨ ਜਸਟੀਫਿਕੇਸ਼ਨ ਕਿਵੇਂ ਦਿੱਤੀ ਸੀ ਇਹ ਗਰੇ ਦੇ ਸਮੂਲਿਤ ਕਰਦੇ ਸੀ ਉਹਨਾਂ ਦੇ ਤੇ ਐਕਚੁਅਲੀ ਉੱਥੇ ਆਗੇ ਹਾਜ਼ਰੀ ਵੀ ਲੱਗਦੇ ਸੀ ਸਰਪਾਉ ਵੀ ਲੈਂਦੇ ਸੀ ਜੀ ਕਿਰਪਾ ਵੇ ਲੰਗਦੇ ਸੀ ਜੀ ਸੋਪਾ ਆਏ ਜਿਹੜੇ ਦਿੱਤੇ ਜਾਂਦੇ ਸੀ ਹਾਂ ਤੇ ਹੁਕਮਨਾਮੇ ਵੀ ਦਿੱਤੇ ਜਾਂਦੇ ਬਕਾਇਦਾ ਰਜਿਸਟਰ ਤੇ ਐਂਟਰੀਆਂ ਹੁੰਦੀਆਂ ਦੀ ਉਹਦੇ ਤੋਂ ਹਾਂ ਹਾਂ ਜੀ ਹਾਂ ਜੀ ਉਹ ਅਰਥੀਆਂ ਨੂੰ ਬਿੱਲਾਂ ਦੇ ਨਾਲ ਕਿਵੇਂ ਮੇਰੇ ਕੈਲਕੂਲੇਟ ਕਰਦੇ ਸੀ ਇਹ ਮੇਰੇ ਨੋਟਿਸ ਨਹੀਂ ਹੈਗਾ ਕਿ ਵੀ ਕਿਸ ਤਰੀਕੇ ਨਾਲ ਉਹਨਾਂ ਥੱਲੇ ਲਗਾਏ ਕੁਝ ਹੈਗਾ ਮੈਂ ਤੇ ਜ਼ਥੇਦਾਰ ਸਾਹਿਬ ਜੀ ਬਾਬਾ ਕੁਲਵੰਤ ਸਿੰਘ ਜੀ ਬਾਰੇ ਮਤਲਬ ਕਨਫਰਮੇਸ਼ਨ ਦੇ ਸਕਦਾ ਕਿ ਵੀ ਉਹ ਸੱਚੇ ਸੁੱਤੇ ਉਹਨਾਂ ਨੇ ਸੇਵਾ ਨਿਭਾਈ ਹਾਂ ਕਾਫੀ ਨਹੀਂ ਆਉਂਦੇ ਜੀ ਪਰਸੈਂਟੇਜ ਵਾਗੇ ਤੇ ਕਹਿ ਸਕਦਾ ਐਵਰੇਜ ਜਿਹੜੀ ਉੱਥੇ ਜੀ 50 ਤੋਂ ਉੱਥੇ ਅਖਣਪਾੜ ਸਾਹਿਬ ਰੱਖੇ ਜਾਂਦੇ ਜੀ ਜਿਹਦੇ ਵਿੱਚੋਂ ਕੋਈ 50% ਤਕਰੀਬਾ ਆਲਮੋਸਟ ਹਾਜ਼ਿਰ ਲੱਗਦੀ ਹੈ ਜੀ ਹਾਂ ਔਰ ਕਈ ਇਹੋ ਜਿਹੇ ਵੀ ਸੱਜਣ ਹੁੰਦੇ ਤੁਰੰਤ ਆ ਕੇ ਆਏ ਹੁੰਦੇ ਨੇ ਕਹਿੰਦੇ ਸਾਡਾ ਖਣਪਾੜ ਸਾਹਿਬ ਰੱਖਦੇ ਹੋ ਅਸੀਂ ਲੰਗਰ ਪੇਟਾ ਦੀ ਵੀ ਦੇ ਦਿੰਨੇ ਆ ਕੋਈ ਪੂੜੀਆਂ ਸੋਲਿਆਂ ਦੀ ਸੇਵਾ ਕਰ ਦਿੰਦਾ ਕੋਈ ਮਿੱਠੇ ਲੰਗਰ ਦੀ ਸੇਵਾ ਕਰ ਜਾਂਦਾ ਉਹਨਾਂ ਦੀ ਸਰਦਾਰਾਂ ਦੇ ਮੁਤਾਬਕ ਰੱਖੇ ਜਾਂਦੇ ਸੀ ਹਾਂ ਜੀ ਹਾਂ ਜੀ ਉਹਨਾਂ ਨੂੰ ਆਇਆ 22 ਤੋਂ ਹਾਂ ਜੀ ਉਹਨਾਂ ਲੋਕਾਂ ਨੂੰ ਉੱਥੇ ਘਰਦੇ ਹੋਣ ਉਹਦੇ ਹਾਂ ਜੀ ਨਹੀਂ ਆਂਦੇ ਉਹਨਾਂ ਨੂੰ ਫਿਰ ਹੁਕਮਨਾਮੇ ਜਿਹੜੇ ਆਪਣੇ ਬਾਈ ਪੋਸਟ ਭੇਜੇ ਜਾਂਦੇ ਸੀ ਜੀ ਨਹੀਂ ਉਹਦੇ ਬਾਰੇ ਕਹਿ ਨਹੀਂ ਸਕਦਾ ਜੀ ਜੋ ਉੱਥੋਂ ਦੇ ਸਿਸਟਮ ਇਹ ਮੇਰੇ ਨੋਟਿਸ ਵਿੱਚ ਵੀ ਪਾਰ ਨਹੀਂ ਰੱਖੇ ਇਹਦੇ ਬਾਰੇ ਮੈਂ ਕੋਈ ਨਹੀਂ ਜਾਣਦਾ ਪਰ ਜਿਹੜੇ ਐਕਚੁਅਲੀ ਆਪਣੇ ਪਾਰ ਰੱਖੇ ਜਾਂਦੇ ਉਹਨਾਂ ਦੇ ਹੁਕਮਨਾਮੇ ਤੇ ਉਹ ਬਾਈ ਪੋਸਟ ਉਹਨਾਂ ਨਾਲ ਜੁੜ ਜਾਂਦੇ ਸੀ ਜੀ वैसे ਲੈ ਕੇ ਹੀ अकाउंट पाड़ साहब ਰੱਖਿਆ ਜਾਂਦਾ ਜੀ ਮੈਂ ਤੇ ਸਿਰਫ ਜਥੇਦਾਰ ਸਾਹਿਬ ਦੀ ਕਲੈਰੀਫਿਕੇਸ਼ਨ ਲਈ ਆਇਆ ਕਿ ਵੀ ਉਹਨਾਂ ਦਾ ਇਹਦੇ ਵਿੱਚ ਕੋਈ ਰੋਲ ਨਹੀਂ ਹੈ ਉਹਨਾਂ ਦਾ ਜਿਹੜਾ ਜਥੇਦਾਰ ਸਾਹਿਬ ਦਾ ਰੋਲ ਹੈ ਉੱਪਰ ਧਾਰਮਿਕ ਜਿਹੜੀ ਕੰਮ ਹੈਗੇ ਨੇ ਜਿਹੜੀ ਪੂਜਾ ਪਾਠ ਹੈ ਉਹਦੇ ਵਿੱਚ ਮਤਲਬ ਉਹ ਚੱਲਦਾ ਤੇ ਉਹ ਆਪਣੀ ਰეკਮੈਂਡੇਸ਼ਨ ਦੇ ਸਕਦੇ ਨੇ ਬਾਕੀ ਆਫਿਸ ਦੀ ਕਾਰਵਾਈ ਹੈ ਇਹਦੇ 'ਚ ਉਹਨਾਂ ਦਾ ਕੋਈ ਰੋਲ ਨਹੀਂ ਹੈਗਾ ਜੀ ਨਹੀਂ ਪਾਠ ਰਖਾਣੀ ਤਾਂ ਉਹਨਾਂ ਦਾ ਕੋਈ ਡਿਊਟੀਆਂ ਆਫਿਸ ਵੱਲੋਂ ਹੀ ਲੱਗਦੀਆਂ ਹੁੰਦੀਆਂ ਹਨ ਜੀ ਮੈਂ ਤੇ ਇਹ ਚਾਹਨਾ ਕਿ ਵੀ ਜਥੇਦਾਰ ਸਾਹਿਬ ਬਿਲਕੁਲ ਕਲੀਅਰ ਆ ਗਏ ਉਹਨਾਂ ਦੇ ਕੋਈ ਕਿਸੇ ਪ੍ਰਕਾਰ ਦਾ ਅਲਿਗੇਸ਼ਨ ਨਹੀਂ ਹੈ ਜੀ ਹਾ ਮੌਜੂਦਾ ਨੇ ਹਾ ਮੌਜੂਦਾ ਨੇ ਉਹ 2000 ਦੀ ਸੇਵਾ ਕਰ ਰਹੇ ਨੇ ਜੀ ਜਿੰਦੀ ਜਿੰਦੀ ਦੀ ਸੀਈਓ ਚੀਫ ਐਗਜ਼ੀਕਿਊਟਿਵ ਆਫੀਸਰ ਉਹ ਮੈਂ ਤੁਹਾਨੂੰ ਮੰਨ ਗਿਆ ਪਰ ਉਹ ਤੋਂ ਵਾਰਿਆ ਸੀਈਓ ਨੇ ਕਮੇਟੀਆਂ ਦੇ ਸੀ ਜਿਵੇਂ ਕਿ ਪ੍ਰਬੰਧਕ ਹੁੰਦੇ ਸੀ ਜਾਂ ਪ੍ਰਧਾਨ ਹੁੰਦੇ ਸੀ ਜਥੇਦਾਰ ਹੁੰਦੇ ਸੀ ਹਾਂ ਜੀ ਜਿਸ ਤਰੀਕੇ ਨਾਲ ਦੂਜੇ ਆਰਗੇਨਾਈਜੇਸ਼ਨ ਬੜੀਆਂ ਕੰਪਨੀਆਂ ਆ ਗਈਆਂ ਇੱਕ ਤਰ੍ਹਾਂ ਦਾ ਇਹ ٹرسٹ ਹੈਗਾ ਜੀ ਉਹਦੇ ਲਈ ਇਹਨਾਂ ਨੂੰ ਸੁਪਰੀਡੈਂਡੈਂਟ ਜਾਂ ਸੀਓ ਦਾ ਉੱਥੇ ਡੈਜਿਨੇਸ਼ਨ ਦਿੱਤਾ ਹੋਇਆ ਸੀ ਮਹਾਰਾਸ਼ਟਰ ਐਕਟ ਇਚ 1906 ਚ ਲਿਖਿਆ ਹੋਇਆ ਸੀ ਹਾਂ ਨਹੀਂ ਜੀ ਨੂੰ ਆਤ ਤੈ ਦਿਲੋਂ ਆਏ ਸਾਰੇ ਸੱਜਣਾ ਦਾ ਤੈ ਦਿਲੋਂ ਤਨਵਾਦ ਔਰ ਮੇਰੀ ਬੇਨਤੀ ਹੈ ਕਿਉਂਕਿ ਇੱਕ ਗੁਰੂ ਘਰ ਹੈਗਾ ਅਸੀਂ ਸੱਚੀ ਸੁੱਤੀ ਸੇਵਾ ਕਰਨੇ ਬਿਲਕੁਲ ਤੱਤ ਪਰ ਹੈਗੇ ਆ ਤੇ ਜਥੇਦਾਰ ਸਾਹਿਬ ਦੀ ਜਿੰਨੀ ਸ਼ਿਫਟ ਕਰੋ ਉਨੀ ਥੋੜੀ ਹੈ ਬਾਬਾ ਕੁਲਵਾਨ ਸਿੰਘ ਦੀ ਕਿਉਂਕਿ 7 ਸਾਲ 5 ਮਹੀਨੇ ਉਹਨਾਂ ਨੂੰ ਮੈਂ ਪਹਿਲਾਂ ਦੇਖਿਆ ਉਸ ਤੋਂ ਬਾਅਦ ਵੀ ਜਾਂਦਾ ਰਿਹਾ ਤੇ ਫਿਰ OSD ਦੇ ਤੌਰ ਤੇ ਵੀ ਕੰਮ ਕੀਤਾ ਉਹਨਾਂ ਵਰਗੀ ਸੇਵਾ ਜੋ ਕਠਨਾ ਕਰਨੀ ਕਿਸੇ ਲਈ ਹੋਰ ਬਹੁਤ ਮੁਸ਼ਕਲ ਹੈ